ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਚੈਨਲ Rav News. ਇੱਕ ਮੰਦਭਾਗੀ ਘਟਨਾ ਜੀ ਨਿਕਲ ਕੇ ਕਿਸ਼ਨਗੰਜ ਤੋਂ ਸਾਹਮਣੇ ਆਈ ਹੈ ਕਿ ਮਿੰਟਾਂ ਦੇ ਵਿੱਚ ਢੇਰ ਢਾਰੀ ਹੋ ਗਿਆ ਸੱਤਰ ਮੀਟਰ ਲੰਬਾ ਪੁਲ, ਭਾਰੀ ਮੀਂਹ ਆਉਣ ਕਰਕੇ ਇਲਾਕੇ ਵਿੱਚ ਮੱਚ ਗਈ ਤਬਾਹੀ। ਤੁਹਾਨੂੰ ਦੱਸ ਦਈਏ ਕਿ ਇਹ ਖਬਰ ਕਿਸ਼ਨਗੰਜ ਬਿਹਾਰ ਦੀ ਹੈ। ਬਿਹਾਰ ਵਿੱਚ ਚੌਥੀ ਵਾਰ ਪੁਲ ਡਿੱਗਣ ਦੀ ਖਬਰ ਜਿਹੜੀ ਸਾਹਮਣੇ ਆਈ ਹੈ। ਇਹ ਚੌਥਾ ਜਿਹੜਾ ਪੁਲ ਡਿੱਗਿਆ ਹੈ ਦਿਨ ਵੀਰਵਾਰ ਨੂੰ ਕਿਸ਼ਨਗੜ੍ਹ ਦੇ ਬਹਾਦਰਗੰਜ ਇਲਾਕੇ ਵਿੱਚ ਸਥਿਤ ਇਹ ਪੁਲ ਸੱਤਰ ਮੀਟਰ ਲੰਬਾ ਤੇ ਬਾਰਾਂ ਮੀਟਰ ਚੌੜਾ ਸੀ। ਪਤਾ ਚੱਲਿਆ ਹੈ ਕਿ ਇਹ ਪੁਲ ਦੋ ਹਜ਼ਾਰ ਗਿਆਰਾਂ 'ਚ ਕਨਕਾਈ ਨਦੀ ਨੂੰ ਮਹਾਨੰਦ ਨਾਲ ਜੋੜਨ ਵਾਲੀ ਛੋਟੀ ਸਹਾਇਕ ਨਦੀ 'ਤੇ ਬਣਾਇਆ ਗਿਆ ਸੀ। ਨੇਪਾਲ ਦੇ ਕੈਚਮੈਂਟ ਖੇਤਰ 'ਚ ਇੱਕ ਭਾਰੀ ਬਾਰਿਸ਼ ਕਾਰਨ ਪਾਣੀ ਦਾ ਪੱਧਰ ਅਚਾਨਕ ਵੱਧ ਗਿਆ, ਜਿਸ ਕਾਰਨ ਇਹ ਥੰਮ੍ਹ ਤੇਜ਼ ਪਾਣੀ ਦੀ ਰਫ਼ਤਾਰ ਦਾ ਸਾਹਮਣਾ ਨਾ ਕਰ ਸਕਿਆ, ਜਿਸ ਕਾਰਨ ਇਹ ਪੁਲ ਸੀ ਜਿਹੜਾ ਡਿੱਗ ਗਿਆ, ਜਿਸ ਕਾਰਨ ਸੱਤਰ ਮੀਟਰ ਲੰਬਾ ਤੇ ਬਾਰਾਂ ਮੀਟਰ ਚੌੜਾ ਪੁਲ ਜੀ ਸੀ ਉਹ ਡਿੱਗ ਗਿਆ। ਪੁਲ ਡਿੱਗਣ ਕਾਰਨ ਇਲਾਕੇ ਵਿੱਚ ਤਬਾਹੀ ਜਿਹੜੀ ਮੱਚ ਗਈ ਹੈ। ਕਾਫੀ ਖੇਤਰ ਦੇ ਵਿੱਚ ਭਾਰੀ ਨੁਕਸਾਨ ਹੋਇਆ ਹੈ। ਜੇਕਰ ਚੈਨਲ ਤੇ ਪਹਿਲੀ ਵਾਰ ਆਏ ਹੋ, ਚੈਨਲ ਨੂੰ ਘੰਟੀ ਵਾਲਾ ਬਟਨ ਦਬਾ ਕੇ ਸਬਸਕ੍ਰਾਈਬ ਕਰਨਾ। ਮਿਲਦੇ ਹਾਂ ਹੋਰ ਵੀਡੀਓ ਲੈ ਕੇ। ਧੰਨਵਾਦ ਜੀ।